ਡਾਕਟਰ ਦਵਿੰਦਰ ਜਿੰਦਲ, ਜਿੰਦਲ ENT hospital, power hospital Bathinda ਤੋਂ ਬੋਲ ਰਹੇ ਹਾਂ ਜੀ। ਅਸੀਂ ਇਸ ਹਸਪਤਾਲ ਵਿੱਚ ਕੰਨ, ਨੱਕ, ਗਲੇ ਦੀਆਂ ਬਿਮਾਰੀਆਂ ਦਾ ਇਲਾਜ ਪਿਛਲੇ 12 ਸਾਲ ਤੋਂ ਕਰ ਰਹੇ ਹਾਂ। ਅੱਜ ਆਪਾਂ ਗੱਲ ਕਰਾਂਗੇ ਬਦਲਦੇ ਮੌਸਮ ਵਿੱਚ ਕੰਨ, ਨੱਕ, ਗਲੇ ਦੀਆਂ ਬਿਮਾਰੀਆਂ ਬਾਰੇ। ਜਿਵੇਂ ਕਿ ਤੁਹਾਨੂੰ ਪਤਾ ਹੈ, ਬਰਸਾਤਾਂ ਦਾ ਮੌਸਮ ਆਪਣੇ ਆਉਣ ਵਾਲਾ ਹੈ। ਮੌਨਸੂਨ ਸੀਜ਼ਨ ਵਿੱਚ ਕੰਨ ਦੀਆਂ ਬਿਮਾਰੀਆਂ ਬਹੁਤ ਹੀ ਕਾਮਨ ਹਨ। ਕੰਨ ਵਿੱਚੋਂ ਸਭ ਤੋਂ ਕਾਮਨ ਪ੍ਰੋਬਲਮ ਹੈ ਓਟੋਮਾਈਕੋਸਿਸ, ਜਿਸ ਨੂੰ ਆਪਾਂ ਪੰਜਾਬੀ ਵਿੱਚ ਕਹਿੰਦੇ ਹਾਂ ਉੱਲੀ ਲੱਗਣਾ। ਉੱਲੀ ਲੱਗਣਾ ਕੰਨ ਵਿੱਚ, ਜਿਵੇਂ ਕਿ ਬਰਸਾਤ ਨਾਲ ਪਾਣੀ ਪੈ ਗਿਆ, ਉਸ ਤੋਂ ਬਾਅਦ ਆਪਾਂ ਥੋੜ੍ਹੀ ਖਾਰਿਸ਼ ਕਰ ਲਈ, ਉਸ ਤੋਂ ਬਾਅਦ ਪੇਨ ਹੋਣਾ, ਉਸ ਵਿੱਚ ਫੰਗਸ ਲੱਗ ਜਾਂਦੀ ਹੈ। ਤੇ ਇਨ ਕੇਸ ਤੁਹਾਨੂੰ ਇਹੋ ਜਿਹੀ ਪ੍ਰੋਬਲਮ ਲੱਗੇ ਵੀ ਬਾਰਿਸ਼ ਵਿੱਚ ਆਪਾਂ ਭਿੱਜ ਗਏ ਤੇ ਕੰਨ ਵਿੱਚ ਪਾਣੀ ਚਲਾ ਗਿਆ, ਖਾਰਿਸ਼ ਹੋ ਰਹੀ ਹੈ, ਉਸ ਨੂੰ ਜ਼ਿਆਦਾ ਖਾਰਿਸ਼ ਨਾ ਕਰੋ, ਤੁਰੰਤ ENT doctor ਨੂੰ ਮਿਲੋ। ਉਸ ਦੀ ਥੋੜ੍ਹੀ ਕਲੀਨਿੰਗ ਕਰਨ ਦੀ ਲੋੜ ਹੁੰਦੀ ਹੈ, ਉਸ ਨਾਲ ਤੁਹਾਡਾ ਪਰਦਾ ਬਚ ਸਕਦਾ ਹੈ। ਦੂਸਰੀ ਜੋ ਪ੍ਰੋਬਲਮ ਹੈ ਨੱਕ ਦੀਆਂ ਪ੍ਰੋਬਲਮ। ਨੱਕ ਦੀ ਪ੍ਰੋਬਲਮ ਜਿਵੇਂ ਮੌਨਸੂਨ ਮੌਸਮ ਵਿੱਚ ਛਿੱਕਾਂ ਆਉਣਾ, ਨੱਕ ਚੋਂ ਰੇਸ਼ਾ ਆਉਣਾ, ਗਲੇ ਵਿੱਚ ਰੇਸ਼ਾ ਚਲਾ ਜਾਣਾ, ਇਹ ਸਾਰੀਆਂ ਅਲਰਜੀ ਦੀਆਂ ਪ੍ਰੋਬਲਮ ਹਨ। ਇਸ ਲਈ ਥੋੜ੍ਹਾ ਸਾਵਧਾਨ ਰਹੋ ਕਿ ਜਦੋਂ ਵੀ ਤੁਸੀਂ ਬਾਰਿਸ਼ ਵਿੱਚੋਂ ਹੁੰਦੇ ਹੋ ਤਾਂ ਇੱਕੋ ਦਮ ਆ ਕੇ ਏਸੀ ਜਾਂ ਪੱਖੇ ਥੱਲੇ ਨਾ ਬੈਠੋ। ਉਸ ਨਾਲ ਅਲਰਜੀ ਦੀ ਪ੍ਰੋਬਲਮ ਜ਼ਿਆਦਾ ਸਟਿਮੂਲੇਟ ਹੁੰਦੀ ਹੈ। ਅਗਰ ਤੁਹਾਨੂੰ ਜ਼ਿਆਦਾ ਪ੍ਰੋਬਲਮ ਲੱਗਦੀ ਹੈ ਤਾਂ ਤੁਰੰਤ ENT specialist ਨੂੰ ਮਿਲ ਕੇ ਇਸ ਪ੍ਰੋਬਲਮ ਦਾ ਜਲਦੀ ਹੱਲ ਕਰੋ। ਤੀਸਰੀ ਜੋ ਪ੍ਰੋਬਲਮ ਹੈ ਗਲੇ ਦੀ ਪ੍ਰੋਬਲਮ, ਟੌਨਸਲਸ ਦੀ ਪ੍ਰੋਬਲਮ ਬਹੁਤ ਕਾਮਨ ਹੈ ਮੌਨਸੂਨ ਸੀਜ਼ਨ ਵਿੱਚ, ਜਿਸ ਨਾਲ ਗਲੇ ਦਾ ਦਰਦ ਹੋਣਾ, ਬੁਖਾਰ ਹੋਣਾ, ਇਹ ਕਾਮਨ ਚੀਜ਼ਾਂ ਹਨ। ਤਾਂ ਉਸ ਲਈ ਵੀ ਤੁਸੀਂ ਕੋਸ਼ਿਸ਼ ਕਰੋ ਕਿ ਸਪੈਸ਼ਲਿਸਟ ਡਾਕਟਰ ਨੂੰ ਦਿਖਾਓ, ਆਮ ਡਾਕਟਰ ਤੋਂ ਕੋਈ ਐਂਟੀਬਾਇਓਟਿਕਸ ਨਾ ਲਓ। ਉਸ ਨਾਲ ਕੀ ਹੈ ਕਿ ਤੁਹਾਡੀ ਐਂਟੀਬਾਇਓਟਿਕ ਰੈਜ਼ਿਸਟੈਂਸ ਆ ਜਾਂਦੀ ਹੈ। ਸੋ ਮੇਰਾ ਸਾਰਿਆਂ ਨੂੰ ਇਹੀ ਸੁਝਾਅ ਹੈ ਕਿ ਮੌਨਸੂਨ ਵਿੱਚ ਕੰਨ, ਨੱਕ, ਗਲੇ ਦੀਆਂ ਬਿਮਾਰੀਆਂ ਬਹੁਤ ਹੀ ਕਾਮਨ ਹਨ, ਇਹਨਾਂ ਦੀ ਆਪਾਂ ਨੂੰ ਰੋਕਥਾਮ ਬਹੁਤ ਜ਼ਰੂਰੀ ਹੈ। ਲਾਸਟ ਮੈਂ ਕਹੂੰਗਾ ਕਿ ਜਿਨ੍ਹਾਂ ਨੂੰ ਸਵਿਮਿੰਗ ਦਾ ਸ਼ੌਂਕ ਹੈ, ਇਸ ਮੌਸਮ ਵਿੱਚ ਸਵਿਮਿੰਗ ਅਵੋਇਡ ਕਰਨ ਦਾ ਚੰਗਾ ਹੈ, ਕਿਉਂਕਿ ਇਸ ਵਿੱਚ ਸਾਰੀਆਂ ਜੋ ਮੈਂ ਪਹਿਲਾਂ ਤੁਹਾਨੂੰ ਦੱਸੀਆਂ, ਓਟੋਮਾਈਕੋਸਿਸ, ਅਲਰਜੀ, ਇਹ ਸਾਰੀਆਂ ਪ੍ਰੋਬਲਮਸ ਬਹੁਤ ਜ਼ਿਆਦਾ ਹੁੰਦੀਆਂ ਹਨ। ਇਸ ਲਈ ਮੌਨਸੂਨ ਸੀਜ਼ਨ ਵਿੱਚ ਸਵਿਮਿੰਗ ਅਵੋਇਡ ਕਰੋ। ਧੰਨਵਾਦ।